ਸਤਿ ਸ਼੍ਰੀ ਅਕਾਲ ਜੀ, Jass property advisor ਵੱਲੋਂ ਅੱਜ ਤੁਹਾਡੇ ਲਈ 6.25 ਕਿੱਲਿਆਂ ਦਾ ਟੱਕ ਲੈ ਕੇ ਹਾਜ਼ਰ ਨੇ, ਜੋ ਕਿ Hoshiarpur ਤੋਂ 10 ਕਿਲੋਮੀਟਰ ਦੀ ਦੂਰੀ ਤੇ ਹੈ। ਤੁਸੀਂ ਦੇਖ ਸਕਦੇ ਹੋ ਜੀ, ਉਹ ਮੋਟਰ ਲੱਗੀ ਹੈ ਇੱਕ, ਆਹ ਜ਼ਮੀਨ ਹੈ ਜੀ। ਆਹ ਜੀ ਕੱਚਾ ਰੋਡ ਹੈ ਜੀ। ਇੱਥੋਂ 400 ਮੀਟਰ ਦੀ ਦੂਰੀ ਤੇ ਹਾਈਵੇ ਹੈ ਜੀ, ਜੋ ਨਿਊ ਨਿਕਲ ਰਿਹਾ ਹੈ ਜੀ। ਆਹ ਕੱਚਾ ਰੋਡ ਉੱਥੇ ਹੀ ਲੱਗਦਾ ਹੈ ਜੀ। ਖਨੌੜਾ ਪਿੰਡ ਹੈ ਜੀ। ਆਹ ਜੀ ਖਨੌੜੇ ਪਿੰਡ ਤੋਂ ਰੋਡ ਆਉਂਦਾ ਹੈ ਜੀ। ਉਹ ਜ਼ਮੀਨ ਹੈ ਜੀ ਸਾਹਮਣੇ, ਆਹ ਤੁਸੀਂ ਦੇਖ ਸਕਦੇ ਹੋ, ਜੋ ਨਿਊ ਨਿਕਲਦਾ ਪਿਆ ਜੀ। ਇੱਕ ਆਹ ਰੋਡ ਜਾਂਦਾ ਹੈ ਜੀ ਇਹਦੇ ਨਾਲ ਹੀ ਜ਼ਮੀਨ ਦੇ। ਕੱਚਾ ਰੋਡ ਹੈ ਜੀ। ਆਹ ਕੋਠੀ ਪਈ ਹੈ ਜੀ। ਆਹ ਕੱਚਾ ਰੋਡ ਹੈ ਜੀ, ਇੱਕ ਆਹ ਰੋਡ ਹੈ ਜੀ। ਆਹ ਜ਼ਮੀਨ ਹੈ ਜੀ, ਇੱਥੋਂ ਸਟਾਰਟ ਹੋ ਜਾਂਦੀ ਹੈ, 6.25 ਕਿੱਲੇ ਹੈ ਜੀ। ਉਹ ਮੋਟਰ ਲੱਗੀ ਹੈ ਜੀ ਇਸ ਵਿੱਚ। ਜੋ ਕਿ ਸੰਤ ਬਾਬਾ ਵਡਭਾਗ ਸਿੰਘ ਯੂਨੀਵਰਸਿਟੀ ਨੂੰ ਜਾਂਦਾ ਹੈ ਜੀ। ਜਿਸ ਵੀ ਮੇਰੇ ਵੀਰ ਭਰਾ ਭੈਣ ਨੂੰ ਲੋੜ ਹੋਵੇ, ਸੰਪਰਕ ਕਰਨ ਸਾਨੂੰ ਹੇਠ ਦਿੱਤੇ ਨੰਬਰਾਂ ਤੇ। ਧੰਨਵਾਦ ਜੀ।